ਪਿਛਲੇ ਦਿਨੀਂ ਖੰਨਾ ਪੇਪਰ ਮਿੱਲ ਨਜ਼ਦੀਕ ਹੋਏ ਐਕਸੀਡੈਂਟ ਮਾਮਲੇ ਦੀ ਜਾਂਚ ਕਰਦਿਆਂ ਦੋਸ਼ੀ ਜਰਨੈਲ ਸਿੰਘ ਉਰਫ ਚੈਲਾ ਨੂੰ ਪੁਲਿਸ ਪਾਰਟੀ ਨੇ ਕਾਬੂ ਕਰਕੇ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ। ਇਸ ਸੰਬੰਧੀ ਏਸੀਪੀ ਹਰਵਿੰਦਰ ਸਿੰਘ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਮਿਤੀ ਚੌਵੀ ਪੱਚੀ ਦਸ ਚੌਵੀ ਦੀ ਦਰਮਿਆਨੀ ਰਾਤ ਨੂੰ ਖੰਨਾ ਪੇਪਰ ਮਿੱਲ ਨੇੜੇ ਸਕਾਰਪੀਓ ਗੱਡੀ ਦਾ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨਾਲ ਐਕਸੀਡੈਂਟ ਹੋ ਗਿਆ ਸੀ, ਜਿਸ ਵਿੱਚ ਸਾਹਿਲ, ਜਤਿੰਦਰ, ਜੀਤੂ ਤੇ ਤਰਲੋਚਨ ਸਿੰਘ ਵਾਸੀਆਂ ਨਵੀਂ ਆਬਾਦੀ ਦੀ ਡੈਥ ਹੋ ਗਈ ਸੀ। ਜੋ ਇਸ ਕੇਸ ਵਿੱਚ ਇਹਨੂੰ ਕਤਲ ਕੇਸ ਵਿੱਚ ਕਨਵਰਟ ਕੀਤਾ ਗਿਆ ਸੀ ਮੌਕੇ ਦੇ ਹਾਲਾਤ ਅਤੇ ਤਫਤੀਸ਼ ਦੌਰਾਨ, ਤੇ ਚਾਰ ਦੋਸ਼ੀ ਇਸ ਵਿੱਚ ਨਾਮਜ਼ਦ ਹੋਏ ਸੀ, ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਸਨ ਕਿ ਇਸ ਵਿੱਚ ਰਹਿੰਦੇ ਦੋਸ਼ੀ ਜਿਹੜੇ ਉਹਨਾਂ ਨੂੰ ਕਾਬੂ ਕੀਤਾ ਜਾਵੇ। ਜੋ ਸਾਡੇ ਸੀਆਈਏ ਟੂ ਦੇ ਇੰਚਾਰਜ ਰਵੀ ਕੁਮਾਰ ਨਾਲ ਏਐਸਆਈ ਲਾਜਪਤ ਰਾਏ ਤੇ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਕਿ ਉਦੋਂ ਤੋਂ ਹੀ ਪੱਚੀ ਦਸ ਚੌਵੀ ਤੋਂ ਹੀ ਇੱਕ ਦੋਸ਼ੀ ਜਰਨੈਲ ਸਿੰਘ ਉਰਫ ਜੈਲਾ ਪੁੱਤਰ ਤਜਿੰਦਰ ਸਿੰਘ ਵਾਸੀ ਤਲਵੰਡੀ ਦਸੌਂਧਾ ਸਿੰਘ ਥਾਣਾ ਕੱਥੂ ਨੰਗਲ, ਜਿਸ ਦੀ ਸਕਾਰਪੀਓ ਗੱਡੀ ਸੀ, ਜੋ ਇਸ ਕੇਸ ਵਿੱਚ ਉਦੋਂ ਤੋਂ ਹੀ ਭਗੌੜਾ ਚਲਾ ਆ ਰਿਹਾ ਸੀ। ਇਸ ਨੂੰ ਸਾਡੀ ਜਿਹੜੀ ਸੀਆਈਏ ਦੀ ਟੀਮ ਆ, ਉਸ ਵੱਲੋਂ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ।